ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰ ਹਜ਼ੂਰੀ 'ਚ ਬੈਠੀ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮ ਦੇ ਮਹਾਨ ਯੋਧੇ ਭਾਈ ਗਜਿੰਦਰ ਸਿੰਘ ਜੀ ਦੀ ਯਾਦ ਦੇ ਵਿੱਚ ਆਪਾਂ ਸਾਰੇ ਜੁੜੇ ਆ, ਜਿਨ੍ਹਾਂ ਨੇ ਬੜਾ ਲੰਮਾ ਸਮਾਂ, ਪੰਜ ਦਹਾਕੇ ਦਾ ਜਿਹੜਾ ਸੰਘਰਸ਼ ਹੈ, ਉਹਦੇ ਨਾਲ ਮੇਰਾ ਖਿਆਲ ਉੱਨੀ ਸੌ ਇਕਹੱਤਰ ਦੇ ਕਰੀਬ ਆਪਣੀ ਨੌਕਰੀ ਦੀ ਪਰਵਾਹ ਕੀਤੇ ਬਿਨਾਂ ਬੱਸੀ ਪਠਾਣਾ ਦੇ ਵਿੱਚ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਸਾਹਮਣੇ ਹੋ ਕੇ ਸੰਬੋਧਨ ਹੋਣਾ, ਚੌਦਾਂ ਸਾਲ ਦੀ ਜੇਲ੍ਹ ਪਾਕਿਸਤਾਨ ਦੇ ਵਿੱਚ ਕੱਟਣੀ, ਇੰਨਾ ਲੰਮਾ ਸਮਾਂ ਜਲਾਵਤਨੀ ਕੱਟਣੀ। ਸਾਧ ਸੰਗਤ, ਇਹ ਇੱਕ ਇਤਿਹਾਸ ਹੈ। ਜਿਵੇਂ ਅਸੀਂ ਆਪਣੇ ਸਿੱਖ ਇਤਿਹਾਸ ਦੀਆਂ ਗੱਲਾਂ ਪਹਿਲਾਂ ਪੜ੍ਹਦੇ ਹੁੰਦੇ ਸਾਂ, ਕਾਲੇ ਪਾਣੀਆਂ ਦੀ ਸਜ਼ਾ, ਫਲਾਣੀ ਸਜ਼ਾ, ਪਰ ਇਹ ਸਜ਼ਾ ਵੀ ਇੱਕ ਸਜ਼ਾ ਹੈ, ਇੱਕ ਸੰਘਰਸ਼ ਹੈ ਜਿਹੜੀ ਜਲਾਵਤਨੀ ਹੈ। ਹਰ ਬੰਦਾ ਬੋਲ ਸਕਦਾ, ਉਹ ਲਿਖ ਨਹੀਂ ਸਕਦਾ। ਮੈਂ ਬੇਨਤੀ ਕਰੂੰਗਾ, ਭਾਈ ਲਖਵਿੰਦਰ ਸਿੰਘ ਡੱਲੇਵਾਲ ਸੋਹਣਾ ਲਿਖ ਲੈਂਦੇ ਨੇ, ਭਾਈ ਰਣਜੀਤ ਸਿੰਘ ਰਾਣਾ ਵਧੀਆ ਲਿਖ ਲੈਂਦੇ ਨੇ। ਇਹ ਜਲਾਵਤਨੀ ਸਿੱਖ ਯੋਧਿਆਂ ਦੇ ਉੱਤੇ ਇੱਕ ਕਿਤਾਬ ਲਿਖੋ, ਜਿਹੜੀ ਆਉਣ ਵਾਲੀ ਨੌਜਵਾਨ ਦੇ ਬੱਚਿਆਂ ਨੂੰ ਜਿਹੜਾ ਉਹ ਪਤਾ ਲੱਗੇ। ਇਹ ਜਿਹੜਾ ਸਿੱਖ ਸੰਘਰਸ਼ ਹੈ, ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰਾਂ ਦੀ ਜਿਹੜੀ ਗੱਲ ਚੱਲੀ, ਸਾਧ ਸੰਗਤ, ਇਹ ਜਲਾਵਤਨੀ ਯੋਧੇ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਪਰ ਸਾਨੂੰ ਜਥੇਬੰਦੀਆਂ ਤੋਂ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਸੰਘਰਸ਼ੀ ਯੋਧਾ ਤੇ ਜਿਹੜਾ ਸ਼ਹੀਦ ਆ, ਨਾ ਪਰਿਵਾਰ ਦਾ ਰਹਿੰਦਾ, ਨਾ ਇਲਾਕੇ ਦਾ ਰਹਿੰਦਾ, ਨਾ ਕਿਸੇ ਜਥੇਬੰਦੀ ਦਾ ਰਹਿੰਦਾ, ਉਹ ਕੌਮ ਦਾ ਸ਼ਹੀਦ ਹੁੰਦਾ। ਇਸ ਕਰਕੇ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਭਾਈ ਗਜਿੰਦਰ ਸਿੰਘ ਦੀ ਤਸਵੀਰ ਲੱਗੇ, ਭਾਈ ਪਰਮਜੀਤ ਸਿੰਘ ਪੰਜਵੜ ਦੀ ਲੱਗੇ, ਭਾਈ ਲਖਬੀਰ ਸਿੰਘ ਰੋਡੇ ਦੀ ਲੱਗੇ। ਮੈਂ ਇੱਥੋਂ ਤੱਕ ਬੇਨਤੀ ਕਰਦਾ, ਜਿੰਨੇ ਵੀ ਸੂਰਬੀਰ ਯੋਧੇ ਨੇ ਜਲਾਵਤਨੀ ਕੱਟ ਰਹੇ ਨੇ, ਮੈਂ ਫੇਰ ਭਾਈ ਡੱਲੇਵਾਲ ਸਿੰਘ ਤੇ ਭਾਈ ਰਾਣਾ ਜੀ ਨੂੰ ਬੇਨਤੀ ਕਰੂੰਗਾ ਕਿ ਇਹਦੇ ਤੇ ਜਲਾਵਤਨੀ ਸਿੱਖਾਂ ਤੇ ਕਿਤਾਬ ਲਿਖੋ। ਭਾਈ ਮਹਿਲ ਸਿੰਘ ਭਾਈ ਵਧਾਵਾ ਸਿੰਘ ਬੱਬਰ ਦੀ ਜੀਵਨੀ ਦੀ ਗੱਲ ਹੋਵੇ, ਭਾਈ ਮਹਿਲ ਸਿੰਘ ਜੀ ਦੀ ਗੱਲ ਹੋਵੇ, ਭਾਈ ਰਣਜੀਤ ਸਿੰਘ ਨੀਟਾ ਦੀ ਗੱਲ ਹੋਵੇ, ਇਹ ਜਲਾਵਤਨੀਆਂ ਦਾ ਜਿਹੜਾ ਸਾਡੇ ਕੋਲ ਜਿਹੜਾ ਉਹ ਇਤਿਹਾਸ ਚਾਹੀਦਾ ਹੈ, ਤਾਂ ਕਿ ਸਾਡੀਆਂ ਆਉਣ ਵਾਲੀਆਂ ਕੌਮਾਂ ਨੂੰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਉਹ ਪਤਾ ਲੱਗਦਾ ਰਵੇ। ਦੂਸਰਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਮਸਲੇ ਆਏ ਨੇ, ਇਹ ਪੁਰਾਣੇ ਸਮੇਂ ਤੋਂ ਲੈ ਕੇ ਰਾਜਨੀਤਿਕ ਆਗੂਆਂ ਦੀਆਂ ਗਲਤੀਆਂ ਤੇ ਦੇਣ ਆ, ਪਰ ਅੱਜ ਇਹ ਮਸਲਾ ਜਿਹੜਾ ਵਾ ਉਹ ਸਿੰਘ ਸਾਹਿਬਾਨਾਂ ਦੇ ਜਿਹੜਾ ਉਹ ਗਲ ਦੇ ਵਿੱਚ ਉਹ ਪੈ ਗਿਆ। ਪਰਖ ਦੀ ਘੜੀ ਉਹਨਾਂ ਦੀ ਵੀ ਆ, ਪਰ ਇਹ ਜਿਹੜੀ ਦੇਣ ਆ ਇਹ ਰਾਜਨੀਤਿਕ ਆਗੂਆਂ ਦੀ ਆ। ਇਸ ਕਰਕੇ ਸਾਧ ਸੰਗਤ, ਸਾਨੂੰ ਇਕੱਠਿਆਂ ਹੋ ਕੇ ਇਹ ਆਵਾਜ਼ ਬੁਲੰਦ ਕਰਨੀ ਪੈਣੀ ਆ। ਸੋ ਮੈਂ ਜਿਹੜਾ ਵਾ ਭਾਈ ਗਜਿੰਦਰ ਸਿੰਘ ਦੇ ਸਮੂਹ ਸ਼ਹੀਦਾਂ ਨੂੰ ਜਿਹੜਾ ਉਹ ਪ੍ਰਣਾਮ ਕਰਦਾ। ਭਾਈ ਬਘੇਲ ਸਿੰਘ ਜੀ ਹੁਣਾਂ ਨੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਵੱਲੋਂ ਹਾਜ਼ਰੀ ਲਵਾਉਣੀ ਸੀ, ਸਮਾਂ ਨਹੀਂ, ਉਹਨਾਂ ਵੱਲੋਂ ਵੀ, ਬਾਬਾ ਹਰਨਾਮ ਸਿੰਘ ਜੀ ਵੱਲੋਂ, ਬਾਬਾ ਬਘੇਲ ਸਿੰਘ ਜੀ ਵੱਲੋਂ ਦਾਸ ਜਿਹੜਾ ਸ਼ਹੀਦਾਂ ਨੂੰ ਪ੍ਰਣਾਮ ਕਰਦਾ। ਇਸ ਇਕੱਠ ਦੇ ਵਿੱਚ ਅਸੀਂ ਹਾਜ਼ਰੀ ਲਵਾਉਂਦੇ ਆ ਬਾਬਾ ਪਰਿਵਾਰ ਵੱਲੋਂ ਵੀ। ਤੇ ਫਿਰ ਸ਼ਹੀਦਾਂ ਨੂੰ ਬੇਨਤੀ ਅਸੀਂ ਕਰਦੇ ਹਾਂ, ਸ਼ਹੀਦਾਂ ਦੀ ਪਰਥਾਏ ਆਪਾਂ ਵੱਧ ਤੋਂ ਵੱਧ ਪ੍ਰੋਗਰਾਮ ਕਰਕੇ ਤੇ ਸੰਗਤਾਂ ਨੂੰ ਜਿਹੜਾ ਦੱਸ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।